ਪੂਰਾ ਪ੍ਰਯਾਸ ਕੀਤਾ ਜਾ ਰਿਹਾ ਹੈ। ਦੇਖੋ, ਇਹ ਖੁੱਲ ਗਿਆ, ਟੋਚਨ ਪਾਇਆ ਸੀਗਾ। ਪਿਛਲੇ ਟਾਇਰਾਂ ਨੂੰ ਥੋੜੀ ਅੱਗ ਫੜ ਚੁੱਕੀ ਆ। ਟਾਇਰ ਦਾ ਪਟਾਕਾ ਪੈ ਗਿਆ, ਪਿੱਛੇ ਅੱਗ ਫੜ ਗਈ ਹੈ ਟਾਇਰਾਂ ਨੂੰ। ਕਾਫੀ ਵੱਡਾ ਹਾਦਸਾ। ਇੱਕ ਗਰੀਬ ਮਜ਼ਦੂਰ ਵਿਚਾਰੇ ਜਿਹੜੇ ਮਿਹਨਤ ਕਰ ਰਹੇ ਆ ਤੇ ਨਾਲ ਜਿਹੜਾ ਕਿਸਾਨ ਛੇ ਮਹੀਨੇ ਫਸਲ ਨੂੰ ਉਗਾਉਂਦਾ ਹੈ ਤੇ ਫਸਲ ਸਾਂਭਣ ਦੀ ਵਾਰੀ ਜਦੋਂ ਆਉਂਦੀ ਹੈ, ਤੂੜੀ ਤੱਪਾ ਗੱਠਾਂ ਨੂੰ ਸਾਂਭ ਰਹੇ ਸੀਗੇ ਤੇ ਅਚਾਨਕ ਤਾਰ ਦੇ ਨਾਲ ਟੱਚ ਹੋਣ ਕਰਕੇ ਵੱਡਾ ਹਾਦਸਾ ਹੋ ਗਿਆ। ਪੂਰੀ ਟਰਾਲੀ ਜਲ ਗਈ ਹੈ। ਪ੍ਰਯਾਸ ਤਾਂ ਕੀਤਾ ਜਾ ਰਿਹਾ, ਪਰ ਟਾਇਰ ਜਲ ਗਏ ਹੈ ਪਿਛਲੇ। ਪੂਰਾ ਪ੍ਰਯਾਸ ਕੀਤਾ ਜਾ ਰਿਹਾ ਕਿਸਾਨ ਭਰਾਵਾਂ ਦੇ ਦੁਆਰਾ। ਮੈਂ ਇਸ ਕਰਕੇ ਵੀਡੀਓ ਬਣਾ ਰਿਹਾ ਤਾਂ ਕਿ ਇਹਨਾਂ ਨੂੰ ਮੁਆਵਜ਼ਾ ਮਿਲ ਜੇ, ਪ੍ਰਿਆਪਤ ਮੁਆਵਜ਼ਾ। ਗਰੀਬ ਭਰਾ ਨੇ ਵਿਚਾਰੇ। ਮੈਂ।